ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਦੋਂ ਵੀ ਅਸੀਂ ਬਾਏ ਰੋਡ ਕਿਤੇ ਜਾਂਦੇ ਹਾਂ ਅਤੇ ਘਰੋਂ ਜਿੰਨਾ ਮਰਜ਼ੀ ਰੱਜ ਕੇ ਆਈਏ ਅਤੇ ਰਸਤੇ ਸਾਨੂੰ ਭੁੱਖ ਲੱਗਦੀ ਹੀ ਲੱਗਦੀ ਹੈ ਢਾਬੇ ਦੇਖ ਕੇ। ਤਾਂ ਅੱਜ ਤੁਹਾਨੂੰ ਲੈ ਚੱਲੀਏ ਇੱਕ ਪੰਜਾਬ ਦੇ Famous ਢਾਬੇ 'ਤੇ, ਸ਼ਗੁਨ ਢਾਬਾ। ਬਿਲਕੁਲ ਹਾਈਵੇ 'ਤੇ ਹੈ, ਰੋਪੜ ਦੇ ਨੇੜੇ ਪੈਂਦਾ ਹੈ ਇਹ ਢਾਬਾ। ਅਤੇ ਦੇਖ ਸਕਦੇ ਹੋ ਕਾਫੀ ਸਾਰੀ ਪਾਰਕਿੰਗ ਵੀ ਹੈ। ਅਸੀਂ ਇੱਥੇ ਔਡਰ ਕੀਤੇ ਆਲੂ ਦੇ ਪਰੌਂਠੇ, ਇਹ ਨਾਲੇ ਪਨੀਰ ਦੇ ਪਰੌਂਠੇ, ਪਨੀਰ ਔਰ ਆਲੂ ਦੇ ਮਿਕਸ ਪਰੌਂਠੇ ਅਤੇ ਆਲੂ ਦੇ ਪਰੌਂਠੇ। ਇੰਨਾ ਸਾਰਾ ਮੱਖਣ ਨਾਲ ਬਟਰ ਦਿੱਤਾ ਉਹਨਾਂ ਨੇ, ਚਾਹ ਦੇ ਨਾਲ, ਦਹੀਂ ਦੇ ਨਾਲ ਅਸੀਂ ਖਾਇਆ, ਬੜਾ ਹੀ ਇੰਜੋਏ ਕੀਤਾ ਸਾਰਿਆਂ ਨੇ ਅਤੇ ਬਹੁਤ ਮਜ਼ਾ ਆ ਗਿਆ ਖਾ ਕੇ। ਕਾਫੀ ਬੜਾ ਹੈ ਅਤੇ ਬਹੁਤ ਸਾਰੇ ਹੋਰ ਵੀ ਤੁਸੀਂ ਥਾਲੀ ਵਗੈਰਾ ਵੀ ਚੂਜ਼ ਕਰ ਸਕਦੇ ਹੋ, ਲੇਕਿਨ ਅਸੀਂ ਸਵੇਰ ਦਾ ਟਾਈਮ ਸੀਗਾ, ਅਸੀਂ ਖਾਏ ਪਰੌਂਠੇ, ਮਜ਼ਾ ਆ ਗਿਆ। ਇੱਕ ਪਰੌਂਠਾ ਵੀ ਮਤਲਬ ਦੋ ਦੋ ਜਣੇ ਖਾ ਸਕਦੇ ਸੀਗੇ, ਇੰਨਾ ਹੈਵੀ ਸੀਗਾ ਤੰਦੂਰੀ ਪਰੌਂਠਾ। ਅਤੇ ਚਾਹ ਦੇ ਨਾਲ, ਚਾਹ ਵੀ ਬੜੀ ਟੇਸਟੀ ਸੀਗੀ, ਗੁੜ ਵਾਲੀ ਚਾਹ ਸੀਗੀ।
ਆਹਾ।
ਬਸ ਜੀ, ਖਾ ਪੀ ਕੇ ਆਪਾਂ ਨਿਕਲ ਗਏ ਆਪਣੇ ਅਗਲੇ ਸਫ਼ਰ 'ਤੇ ਜੀ। ਮਿਲਦੇ ਹਾਂ ਤੁਹਾਨੂੰ ਅਗਲੇ ਵਲੋਗ ਵਿੱਚ। ਸਤਿ ਸ਼੍ਰੀ ਅਕਾਲ ਜੀ।